ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਸੰਗਤਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਸਾਡੀ ਅਨਿਸ਼ਚਿਤ ਪੜਨਾਂਵ, ਇਨਡੈਫੀਨਿਟ ਪ੍ਰੋਨਾਊਨ ਦੇ ਉੱਤੇ ਹੀ ਹੈ, ਉਵੇਂ ਚੱਲ ਰਹੀ ਹੈ ਪੁਲਿੰਗ ਦੇ ਬਾਰੇ। ਔਰ ਸਪੈਸ਼ਲ ਆ ਜਿਹੜੇ ਹੈ ਚੀਜ਼ਾਂ ਲਈਆਂ, ਅਵਰ ਤੇ ਹੋਰ, ਇਹ ਦੋ ਹੀ ਹੈ ਆਪਾਂ ਵਿਚਾਰਨੇ ਆ, ਅਵਰ ਤੇ ਹੋਰ। ਇਹਦੇ ਵਿੱਚ ਜਿਹੜਾ ਹੈਗਾ ਇੱਕ ਵਚਨ ਤੇ ਬਹੁਵਚਨ ਤੇ ਕਾਰਕ ਵਾਈਜ਼ ਆਪਾਂ ਇਹਨੂੰ ਵਿਚਾਰਨਾ। ਆ ਪੰਕਤੀਆਂ ਥੱਲੇ ਲਿਖੀਆਂ ਹੋਈਆਂ, ਇਹਨਾਂ ਦੇ ਅਨੁਸਾਰ ਆਪਾਂ ਇਹਨੂੰ ਵਿਚਾਰਨਾ। ਸੋ ਦੇਖੋ, ਕਰਤਾ ਕਾਰਕ ਦੇ ਵਿੱਚ ਇੱਕ ਵਚਨ ਚ ਅਵਰ, ਸਪੈਲਿੰਗਾਂ ਦਾ ਧਿਆਨ ਰੱਖਣਾ ਹੈ, ਅਵਰ, ਔਰ ਤੇ ਹੋਰ। ਹੁਣ ਆ ਹੋਰ ਇੱਕ ਵਚਨ ਹੈ ਜੀ, ਠੀਕ ਹੈ। ਇੱਧਰ ਹੁਣ ਬਹੁ ਵਚਨ ਦੇ ਵਿੱਚ ਕਰਤਾ ਦੇ ਵਿੱਚ ਹੋਰ, ਆਹ ਸਪੈਲਿੰਗ ਆ ਜਾਣਗੇ, ਆਪ ਇਸ ਤਰ੍ਹਾਂ ਹੋਰ ਪਊਗਾ। ਇਹਦੀ ਨਿਸ਼ਾਨੀਆਂ ਬਹੁ ਵਚਨ 'ਚ ਪਤਾ ਲੱਗ ਜੂਗਾ ਆਪਾਂ ਨੂੰ ਵੀ ਇਹ ਬਹੁ ਵਚਨ 'ਚ ਹੈ, ਜਦੋਂ ਆਪਾਂ ਫਿਰ ਉਹਨੂੰ ਧਿਆਨ ਨਾਲ ਪੜ੍ਹਾਂਗੇ। ਕਰਮ ਕਾਰਕ ਅਵਰ ਹੈ, ਅਵਰ ਹੈ ਇੱਕ ਵਚਨ। ਕਰਮ ਕਾਰਕ ਕੀ ਹੈ? ਅਵਰ ਹੈ। ਹੁਣ ਇਹ ਕਰਮ ਕਾਰਕ ਦੇ ਵਿੱਚ ਇੱਕ ਵਚਨ ਕੀ ਹੈ? ਅਵਰ ਹੈ। ਤੇ ਜੇ ਬਹੁ ਵਚਨ ਚਾਹੀਏ ਤਾਂ ਅਵਰਾ, ਅਵਰਾ। ਇਹ ਕਰਮ ਕਾਰਕ ਚ ਅਵਰ ਹੈ, ਅਵਰਾ। ਫਿਰ ਹੈ ਅਪਾਦਾਨ, ਇਹਦੇ ਚ ਇੱਕ ਵਚਨ ਨਹੀਂ ਹੈ, ਬਹੁ ਵਚਨ ਹੈ ਹੋਰਨ, ਹੋਰ ਨ, ਨੰਨੇ ਤਿਆਰੀ ਹੋਰਨ। ਔਰ ਇਸੇ ਤਰ੍ਹਾਂ ਸੰਬੰਧ ਕਾਰਕ ਦੇ ਵਿੱਚ ਹੈ ਅਵਰ ਇੱਕ ਵਚਨ ਚ, ਤੇ ਇਹਦੇ ਵਿੱਚ ਇੱਕ ਵਚਨ ਜਿਹੜਾ ਹੈ ਉਹ ਨਹੀਂ ਹੈ। ਸੋ ਸਾਧ ਸੰਗਤ, ਆਪਾਂ ਇਹਨੂੰ ਕਾਰਕ ਵਾਈਜ਼ ਜਿਹੜਾ ਹੈ ਉਹ ਵਿਚਾਰਦੇ ਹਾਂ। ਪਹਿਲਾਂ ਕਰਤਾ ਕਾਰਕ ਇੱਕ ਵਚਨ ਚ ਆਉਂਦੇ ਹਾਂ ਆਪਾਂ, ਗੁਰ ਬਿਨ ਦਾਤਾ ਅਵਰ ਨਾ ਕੋਈ, ਅਵਰ ਨਾ ਕੋਈ। ਗੁਰ ਬਿਨ, ਗੁਰੂ ਤੋਂ ਬਿਨਾ ਹੋਰ ਕੋਈ ਦਾਤਾ ਦੇਣ ਵਾਲਾ ਨਾ ਕੋਈ, ਨਹੀਂ ਹੈ ਕੋਈ। ਅਵਰ ਹੋਰ, ਅਵਰ ਹੋਰ, ਆਸ ਪਹਿਲੋਂ ਅਵਰ, ਇਹ ਕਰਤਾ ਕਾਰਕ ਹੈ, ਅਵਰ ਨਾ ਕੋਈ। ਦੂਜਾ ਨਾਹੀ ਔਰ, ਦੂਜਾ ਨਾਹੀ ਔਰ, ਇਹ ਵੀ ਉਹੀ ਹੈ, ਇੱਕ ਵਚਨ ਚ ਔਰ, ਆਸ ਪਹਿਲੋਂ ਪੈ ਜਾਂਦੇ ਆ, ਇੱਕ ਵਚਨ ਔਰ ਕਰਤਾ ਕਾਰਕ ਹੈ ਔਰ। ਔਰ ਕੋ ਦਾਤਾ, ਦੂਜਾ ਨਹੀਂ ਔਰ ਕੋ, ਹੋਰ ਕੋਈ, ਔਰ ਕੀ ਹੁੰਦਾ? ਹੋਰ ਹੈ, ਔਰ ਕੋ, ਹੋਰ ਕੋਈ, ਤਾ ਕਾ ਭਉ ਕਰੀਏ, ਜਿਸ ਦਾ ਭਉ ਕਰੀਏ, ਡਰ ਕਰੀਏ, ਡਰ ਰੱਖੀਏ।
ਅੱਗੇ ਇਹਦੇ 'ਚ ਬਹੁਵਚਨ ਆ ਜਾਂਦਾ ਹੈ ਕਰਤਾ ਕਾਰਕ 'ਚ, ਹੋਰ ਹਾਹੇ ਨੂੰ, ਹੋ ਤੇ ਰਾਰੇ ਨੂੰ ਸਿਹਾਰੀ ਹੋਰ, ਇਹ ਬਹੁਵਚਨ ਆ ਜਾਂਦਾ ਹੈ। ਏਕ ਤੂੰ, ਏਕ ਤੂੰ, ਇੱਕ ਤੂੰ, ਹੋਰ ਵੇਸ ਬਹੁ ਤੇਰੇ, ਤੂੰ ਇੱਕ ਹੀ ਹੈ ਤੇ ਬਾਕੀ ਜਿਹੜੇ ਵੇਸ ਆ ਹੋਰ ਬਹੁਤ ਹੈ, ਪਰ ਤੂੰ ਸਾਰਿਆਂ ਦੇ ਵਿੱਚ ਤੂੰ ਹੀ ਵਸਦਾ, ਤੂੰ ਇੱਕ ਹੈ ਤੇ ਵੇਸ ਬਹੁਤ ਤੇਰੇ, ਉਹਦੇ ਇਹ ਸਾਰੇ ਉਹਦੇ ਹੀ ਵੇਸ ਨੇ, ਕਿਉਂਕਿ ਉਹ ਸਭ ਥਾਵਾਂ ਤੇ ਹੈ, ਪਰਿਪੂਰਨ ਹੈ, ਸਭ ਥਾਵਾਂ ਤੇ ਪਰਿਵੇੜ ਕਰਦਾ, ਪ੍ਰਵੇਲ ਕਰਦਾ, ਤਾਂ ਉਹ ਸਾਰਾ ਜਿਹੜਾ ਹੈ ਉਹ ਵੇਸ ਬਹੁਤ ਤੇਰੇ ਹੈ। ਇਹਦਾ ਮਤਲਬ ਸੀ ਹੋਰ, ਹੋਰ ਵੇਸ, ਹੋਰ ਦਾ ਮਤਲਬ ਬਹੁਤ, ਆ ਵੇਸ ਆ ਗਿਆ ਇੱਥੇ ਨਹੀਂ ਲੱਗਿਆ ਔਂਕੜ, ਇਹਦਾ ਮਤਲਬ ਆ ਬਹੁਤੇ ਵੇਸਾਂ ਦੀ ਗੱਲ ਹੈ। ਤਾਂ ਇਸ ਕਰਕੇ ਇਹ ਇਹ ਸਪੈਲਿੰਗ ਹੈਗੇ ਆ ਇਹਦੇ ਬਹੁਵਚਨ ਦੇ, ਵੇਸ ਹੋਰ, ਆ ਵੇਸ ਔਂਕੜ ਲੱਗ ਜੇ ਤਾਂ ਫਿਰ ਤਾਂ ਆਉਣਾ ਨਹੀਂ ਨਾ, ਫਿਰ ਇੱਕ ਵਚਨ ਚ ਆਏਗਾ। ਫਿਰ ਹੋ ਹੋਰ ਦੀ ਥਾਂ ਤੇ ਜਿਹੜਾ ਹੈ ਇਹ ਇੱਧਰ ਇੱਕ ਵਚਨ ਵਾਲਾ ਵਰਤਿਆ ਜਾਊਗਾ, ਆ ਹੋਰ, ਆ ਹੋਰ ਵਰਤਿਆ ਜਾਊਗਾ ਇੱਥੇ। ਜੇ ਕਿਤੇ ਇੱਥੇ ਵੇਸ ਹੁੰਦਾ, ਮੰਨ ਲਓ ਆਪਾਂ ਪੜ੍ਹਨ ਵਾਸਤੇ ਆ ਇਹ, ਹੋਰ ਕੋਈ ਇਹਨੂੰ ਬਦਲਣਾ ਨਹੀਂ ਕੋਈ ਕਿਤੇ, ਫਿਰ ਪੜ੍ਹਨ ਸਮਝਣ ਵਾਸਤੇ ਆ, ਜੇ ਇੱਥੇ ਔਂਕੜ ਹੁੰਦਾ ਤਾਂ ਫਿਰ ਇੱਥੇ ਆ ਲੱਗ ਜਾਣਾ ਸੀ। ਇਹ ਬਹੁਵਚਨ ਦੀ ਇਹੀ ਨਿਸ਼ਾਨੀ ਹੈ, ਇਸੇ ਕਰਕੇ ਇਹ ਹੋਇਆ। ਅੱਗੇ ਹੈ ਕਰਮ ਕਾਰਕ, ਇਹਦੇ ਚ ਅਵਰ ਹੈ। ਕਰਮ ਕਾਰਕ ਜਬ ਦੇਖੋ ਪ੍ਰਭ ਆਪਣਾ ਸੁਆਮੀ, ਜਦੋਂ ਮੈਂ ਪ੍ਰਭੂ ਆਪਣਾ ਸੁਆਮੀ ਦੇਖਦਾ ਹਾਂ, ਦੇਖੋ ਦੇਖਦਾ ਹਾਂ, ਫਸਟ ਪਰਸਨ ਚ ਹੈ ਔਰ ਪ੍ਰੈਜ਼ੈਂਟ ਟੈਂਸ ਦੇ ਵਿੱਚ ਹੈ, ਪ੍ਰੈਜ਼ੈਂਟ ਟੈਂਸ ਦੇ ਵਿੱਚ ਹੈ। ਜਬ ਦੇਖੋ ਮੈਂ ਦੇਖਦਾ ਪਰ ਆਪਣਾ ਸੁਆਮੀ, ਪ੍ਰਭੂ ਆਪਣਾ ਸੁਆਮੀ, ਪ੍ਰਭ ਆਪਣਾ ਸੁਆਮੀ ਦੇਖਦਾ, ਤਉ ਤੋ ਅਵਰੈ ਚੀਤ ਨ ਪਾਉ ਰੇ, ਤਾਂ ਅਵਰੈ, ਅਵਰੈ ਹੋਰ ਨੂੰ। ਹੁਣ ਦੇਖੋ ਇਹ ਅਵਰੈ ਆ ਗਿਆ, ਅਵਰੈ ਹੈਗਾ ਕਰਮ ਕਾਰਕ ਦੇ ਵਿੱਚ ਹੈ, ਇਹ ਪਰ ਹੈ ਹੋਰ ਚੀਤ ਨਾ ਪਾਉ ਰੇ। ਆ ਜਿਹੜਾ ਪਾਉ ਹੈ ਇਹ ਕੀ ਹੈ? ਇਹ ਸਾਧ ਸੰਗਤ ਹੈ ਕਿਰਿਆ, ਕਿਰਿਆ ਹੈ ਤੇ ਕਿਰਿਆ ਤੋਂ ਹੁਣ ਕਰਮ ਕਿਵੇਂ ਲੱਭਣਾ, ਉਹਦਾ ਲਿਖਿਆ ਆਪਾਂ ਕਿਸ ਨੂੰ, ਕਿਸ ਨੂੰ ਪਾਉ ਰੇ ਅਵਰੈ, ਹੋਰ, ਹੋਰ ਕਿਸੇ ਨੂੰ ਨਹੀਂ ਪਾਉਣਾ ਨਾ, ਹੋਰ ਅਵਰੈ ਚੀਤ ਨਾ ਪਾਉ ਰੇ। ਇੱਥੇ ਤੁਸੀਂ ਪਾ ਕੇ ਦੇਖ ਲਓ, ਪਾਉ ਰੇ ਪਾਉਂਦਾ, ਪਾਉਂਦਾ, ਹੋਰ ਕਿਸੇ ਨੂੰ ਆਪਣੇ ਚਿੱਤ ਦੇ ਵਿੱਚ ਹਿਰਦੇ 'ਚ ਨਹੀਂ ਪਾਉਂਦਾ, ਨਹੀਂ ਰੱਖਦਾ, ਨਹੀਂ ਪਾਉਂਦਾ ਰੇ, ਇਹ ਸੰਬੋਧਨ ਹੈ। ਅੱਗੇ ਬਹੁਵਚਨ ਇਸੇ ਦੇ ਵਿੱਚ ਆ ਗਿਆ ਅਵਰੇ ਦੇ ਅਵਰਾ, ਅਵਰਾ, ਅਵਰਾ ਜਾਂ ਅਵਰਾਂ, ਅਵਰਾਂ ਆ ਜਾਂਦਾ ਬਹੁਵਚਨ। ਆਪ ਮਰੈ ਅਵਰਾਂ ਨਹਿ ਮਾਰੇ, ਆਪ ਮਰੈ, ਆਪ ਜਿਹੜਾ ਹੈ ਉਹ ਆਪਣੇ ਆਪ ਨੂੰ ਮਾਰ ਲੈਂਦਾ ਹੈ। ਨਾ ਅਵਰਾ ਨਾ ਮਾਰੇ, ਅਵਰਾਂ ਨੂੰ, ਹੋਰਾਂ ਨੂੰ ਨਹੀਂ। ਆਪ ਮਰੇ ਅਵਰਾਂ, ਅਵਰਾਂ ਤੋਂ ਬਹੁਤ ਹੈ ਬਹੁ ਵਚਨ, ਨਹਿ ਮਾਰੀ। ਅਵਰ ਉਪਦੇਸੇ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੇ। ਹੁਣ ਦੇਖੋ, ਇਹ ਸਾਡਾ ਮਤਲਬ ਇੱਥੇ ਸੀਗਾ ਅਵਰਾ ਤੱਕ, ਅਵਰਾ ਹੋ ਗਿਆ ਬਹੁ ਵਚਨ, ਇੱਥੇ ਤੱਕ ਇਹ ਹੋ ਗਿਆ। ਲੇਕਿਨ ਇੱਥੇ ਹੈਗਾ ਅਵਰ ਉਪਦੇਸ਼, ਇਹ ਇਹਦੇ ਨਾਲ ਨਹੀਂ ਲਿੰਕ ਰੱਖਦਾ। ਇਹ ਇਹ ਜਿਹੜਾ ਹੈ, ਆ ਦੇਖੋ ਕੌਮਿਆਂ 'ਚ ਇਹਨੂੰ ਨਹੀਂ ਪਾਇਆ, ਇਹ ਅਦਰਵਾਈਜ਼ ਹੈ ਅਵਰ ਉਪਦੇਸੇ। ਹੁਣ ਅਵਰ ਕੀ ਹੈ? ਅਵਰ ਵੇਖੋ ਕਿੱਥੇ ਸੀ, ਅਵਰ ਕਿੱਥੇ ਹੈ? ਆ ਪਿਆ। ਇਹ ਕੀ ਸੰਬੰਧ ਕਾਰਕ? ਅਵਰ ਉਪਦੇਸੇ, ਇੱਥੇ ਤੁਸੀਂ ਲਾ ਲਓ ਕਿਸ ਨੂੰ, ਕਿਸ ਨੂੰ ਉਪਦੇਸੇ? ਅਵਰ, ਹੋਰ ਨੂੰ। ਉਪਦੇਸੇ ਆਪ ਨਾ ਕਰੇ, ਹੋਰਾਂ ਨੂੰ ਉਪਦੇਸ਼ ਦਾ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੈ। ਇਹ ਇਸ ਕਰਕੇ ਇਹਨੂੰ, ਕਿਉਂਕਿ ਇਹ ਆਪਾਂ ਕਰ ਰਹੇ ਹਾਂ, ਇਹਦਾ ਜਿਹੜਾ ਬਹੁਵਚਨ ਹੈ ਕਰਮ ਕਾਰਕ ਦਾ, ਤੇ ਅਸੀਂ ਜਿਹੜਾ ਇਹ ਇਹ ਵਿੱਚ ਇਹਦੇ ਨਹੀਂ ਆਉਂਦਾ। ਅਵਰ ਜਿਹੜਾ ਹੈ ਉਹ ਚਲਾ ਗਿਆ ਇੱਥੇ ਸੰਬੰਧ ਕਾਰਕ ਦੇ ਵਿੱਚ, ਸੰਬੰਧ ਕਾਰਕ ਦੇ ਵਿੱਚ ਚਲਾ ਗਿਆ। ਇਹ ਸੰਬੰਧ ਕਾਰਕ ਦਾ ਅਵਰ ਉਪਦੇਸੇ ਆਪ ਨਾ ਕਰੇ, ਅਵਰ ਅਵਰ ਜਿਹੜਾ ਹੈ ਇਹਦੇ ਚ ਆ ਗਿਆ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਇਹ ਜੀ ਆ ਗਿਆ, ਇਹਦਾ ਕਰਮ ਕਾਰਕ ਦੇ ਵਿੱਚ ਸੀਗਾ ਇੰਨਾ ਜਿਹੜਾ ਸੀ, ਉਹ ਅਵਰ ਜਿਹੜਾ ਹੈ ਉਹ ਸੰਬੰਧ ਕਾਰਕ ਦਾ ਹੈ। ਅਵਰ ਉਪਦੇਸੇ, ਅਵਰ ਉਪਦੇਸੇ ਆਪ ਨਾ ਕਰੇ। ਅੱਗੇ ਸੰਬੰਧ ਦੇ ਵਿੱਚ, ਸੰਬੰਧ ਕਾਰਕ ਨਹੀਂ, ਅਪਾਦਾਨ ਦੇ ਵਿੱਚ ਬਹੁਵਚਨ। ਆਪਣਾ ਕਾਰਜ ਆਪ ਸਵਾਰੇ, ਆਪਣਾ ਕਾਰਜ ਆਪ ਸਵਾਰੇ, ਹੋਰਨ ਕਾਰਜ ਨਾ ਹੋਈ। ਹੋਰਨ, ਹੋਰਨ ਕਾਰਜ ਨਾ ਹੋਈ, ਹੋਰਨ ਕਾਰਜ ਨਾ ਹੋਈ। ਹੋਰਨ ਬਹੁਵਚਨ, ਹੋਰਾਂ ਦੇ ਕਹਿ ਲਓ, ਹੋਰਾਂ ਦੇ, ਹੋਰਨ ਕਾਰਜ, ਅਪਾਦਾਨ ਹੋਰਨ, ਹੋਰਨ ਆਪਣਾ ਕਾਰਜ ਆਪ ਸਵਾਰੇ, ਹੋਰਨ, ਹੋਰਨ ਕੀ ਹੈ ਇੱਥੇ ਬਹੁਵਚਨ ਅਪਾਦਾਨ ਦੇ ਵਿੱਚ, ਹੋਰਨ ਕਾਰਜ ਨਾ ਹੋਈ। ਸੱਚਾ ਹੁਕਮ ਸੱਚਾ ਪਸਾਰਾ, ਹੋਰ ਹੋਰਨ ਹੁਕਮ ਨਾ ਹੋਈ। ਹੋਰਾਂ, ਹੋਰਨ ਜ਼ਿਆਦਾ ਬਹੁਵਚਨ, ਹੋਰਨ, ਹੋਰਨ ਤੋਂ ਕੀ ਹੈ ਬਹੁਵਚਨ ਆ ਗਿਆ ਹੋਰਨ ਇਹਦੇ ਵਿੱਚ। ਅੱਗੇ ਸੰਬੰਧ, ਸੰਬੰਧ ਕਰ, ਇਹਦੇ 'ਚ ਇੱਕ ਵਚਨ। ਪ੍ਰਭ ਤਜ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ। ਪ੍ਰਭੂ ਨੂੰ ਤਜ ਕੇ ਅਵਰ, ਅਵਰ ਹੁਣ ਆ ਗਿਆ ਅਵਰ ਸੇਵਕ, ਸੇਵਕ ਅਵਰ ਹੋਰ ਦਾ, ਹੋਰ ਦਾ, ਇਹ ਕਿਉਂਕਿ ਸੰਬੰਧ ਕਰਕੇ ਦਾ ਆ ਜਾਂਦਾ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਅਵਰ ਦਾ ਸੇਵਕ ਜੇ ਹੋਈ ਹੈ। ਜੇ ਸੇਵਕ ਹੁੰਦਾ ਤਿਤ ਮਾਨ ਮਹਤ ਜਸ ਘਾਟੇ, ਉਹਦਾ ਮਾਨ ਮਹੱਤਤਾ ਜਸ ਜਿਹੜਾ ਹੈ ਉਹ ਘਟਦਾ। ਅੱਗੇ ਹੈ ਰਹਿਤ ਅਵਰ ਕਛ ਅਵਰ ਕਮਾਵ। ਰਹਿਤ ਅਵਰ, ਉਹਦੀ ਰਹਿਤ ਬਹਿਤ ਹੋਰ ਹੈ ਉੱਪਰੋਂ ਤੇ ਕਮਾਉਂਦਾ ਉਹ ਹੋਰ ਹੈ ਕੁਛ, ਮਤਲਬ ਉੱਪਰਲੀ ਰਹਿਤ ਬਹਿਤ ਹੋਰ ਹੈ ਤੇ ਕਮਾਉਂਦਾ ਹੋਰ ਹੈ। ਅਵਰ, ਅਵਰ ਕਿੱਥੇ ਹੈ? ਰਹਿਤ ਦਾ ਹੋਰ ਹੈ, ਕਮਾਉਣ ਦਾ ਹੋਰ ਹੋ ਗਿਆ। ਦਾ ਆ ਦਾ ਅਵਰ ਆ ਗਿਆ, ਇੱਕ ਆ ਗਿਆ। ਔਰ ਇਹ ਸਾਰੇ ਜਿਹੜੇ ਹੈ ਸਾਡੇ ਟੋਟਲ ਇਹਦੇ ਵਿੱਚ ਕਵਰ ਹੋ ਗਏ ਨੇ। ਅਵਰ ਜਿਹੜਾ ਤੇ ਹੋਰ, ਇਹ ਦੋ ਮੇਨ ਸੀ, ਅਵਰ ਤੇ ਹੋਰ। ਇਹਦੀਆਂ ਆਹ ਵੱਖ-ਵੱਖ ਸ਼ੇਪ ਕਹਿ ਲਓ, ਸਪੈਲਿੰਗ ਦੇ ਤੌਰ ਤੇ ਕਹਿ ਲਓ, ਹੋਰ ਐਵੇਂ ਬਣ ਜਾਂਦਾ, ਹੋਰ ਐਵੇਂ ਬਣ ਜਾਂਦਾ, ਲੇਕਿਨ ਇਹ ਹੋਰ ਇੱਕ ਵਚਨ ਚ ਹੈ, ਇਹ ਹੋਰ ਬਹੁਵਚਨ ਚ ਹੈ। ਠੀਕ ਹੈ ਜੀ। ਅਵਰ ਜਿਹੜਾ ਹੈ, ਅਵਰ ਆ ਦੇਖੋ, ਅਵਰ ਹੈ, ਔਂਕੜ ਨਾਲ ਲੱਗਿਆ, ਤੇ ਜਦੋਂ ਇਹਦੇ ਵਿੱਚ ਆਉਂਦਾ, ਸੰਬੰਧ ਕਾਰਕ ਦੇ ਵਿੱਚ ਆਉਂਦਾ, ਉਦੋਂ ਜਿਹੜਾ ਹੈ ਆਹ ਸਪੈਲ ਬਦਲ ਜਾਂਦੇ ਆ, ਇਹਨੂੰ ਔਂਕੜ ਨਹੀਂ ਲੱਗਿਆ ਹੁੰਦਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਗ੍ਰਾਮਰ ਦੇ ਵਿੱਚ ਜਿਹੜੀਆਂ ਹੈਗੀਆਂ ਦੱਸੀਆਂ ਹੋਈਆਂ, ਉਹਦੇ ਅਨੁਸਾਰ ਜਿਹੜੀਆਂ ਆਪਾਂ ਇਹਦੀ ਵਿਚਾਰ ਕਰਦੇ ਹਾਂ ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਇਹਦੀ ਸੋਝੀ ਆ ਜਾਵੇ, ਸਮਝ ਆ ਜਾਵੇ, ਤਾਂ ਕਿ ਆਪਾਂ ਨੂੰ ਇਹਨੂੰ ਵਿਚਾਰਨ ਦਾ, ਇਹਨੂੰ ਪੜ੍ਹਨ ਦਾ, ਅਰਥਾਂ ਦੇ ਜਿਹੜੇ ਅਰਥ ਕਰਦੇ ਹਾਂ ਆਪਾਂ ਉਹਦੇ ਵਿੱਚ ਸਹੂਲਤ ਹੋ ਜਾਏ। ਸੋ ਸਾਧ ਸੰਗਤ, ਇੰਨੀ ਜਿਹੜੀ ਹੈ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।